ਮੈਂ ਇੱਕ ਤੁਹਾਨੂੰ ਚੀਜ਼ ਦਿਖਾਉਣੀ ਚਾਹੁੰਦਾ ਵਾਂ ਤੇ ਉਹ ਤੁਸੀਂ ਦੇਖ ਲਿਓ। ਇਹ ਜਿਹੜੇ ਗਹਿਣੇ ਆ ਸੋਨੇ ਦੇ ਆ, ਇਹ ਦੋ, ਇਹ ਆਪਣੇ ਸਿੱਖਾਂ ਦੀਆਂ ਮਾਵਾਂ ਚੋਂ ਇੱਕ ਮਾਂ ਦੇ ਆ ਤੇ ਕਿਸੇ ਸੂਰਮੇ ਦੀ ਮਾਂ ਦੇ ਆ ਇਹ ਗਹਿਣੇ। ਜਦੋਂ ਮਾਤਾ ਦਾ ਵਿਆਹ ਹੋਇਆ ਸੀ, ਉਹਦੇ ਪਰਿਵਾਰ ਨੇ ਉਹਨੂੰ ਪਾਏ ਸੀ। ਤੇ ਸ਼ਰਮ ਦੀ ਗੱਲ ਇਹ ਆ ਵੀ ਉਹ ਜੋ ਸੂਰਮਾ ਹੈਗਾ ਨੌਜਵਾਨ, ਅਸੀਂ ਉਹਦਾ ਨਾਂ ਨਹੀਂ ਲੈਣਾ ਨਾ ਪਰਿਵਾਰ ਦਾ, ਕਿਉਂਕਿ ਸਾਨੂੰ ਪਤਾ ਮੁੜ ਕੇ ਪਿੱਛੋਂ ਪਰੇਸ਼ਾਨੀ ਆਉਂਦੀ ਉਹਨਾਂ ਨੂੰ। ਉਹ ਨੌਜਵਾਨ ਨੇ ਬੇਅਦਬੀ ਕਰਨ ਵਾਲੇ ਨੂੰ ਜੇਲ੍ਹ 'ਚ ਮਾਰਿਆ। ਉਹਦੇ ਪਿੱਛੇ ਪੁਲਿਸ ਪੈਂਦੀ ਹੈ ਤੇ ਪੁਲਿਸ ਤੋਂ ਖਹਿੜਾ ਛੁਡਾਉਣ ਲਈ ਜਾਂ ਜ਼ਮਾਨਤ ਕਰਾਉਣ ਲਈ ਕਿਵੇਂ ਵੀ ਪਰਿਵਾਰ ਨੇ ਭੱਜ ਨੱਠ ਕੀਤੀ, ਸਿਰਫ ਪਿੱਛੇ ਮਾਂ ਸੀ ਸ਼ਾਇਦ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਉੱਥੇ ਦੋਸਤੋ ਹੁਣ ਇਹ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਤੋਂ ਬਾਹਰ ਵੀ ਹੋਣ ਲੱਗ ਗਈਆਂ ਨੇ। ਪਰ ਦੋਸਤੋ, ਜੇ ਕੋਈ ਵੀ ਸਿੰਘ ਬੇਅਦਬੀ ਦੀ ਘਟਨਾ ਦਾ ਮੌਕੇ ਤੇ ਉਸ ਸ਼ਖਸ ਦਾ ਸੋਧਾ ਲਾਉਂਦਾ ਹੈ ਜਾਂ ਬਦਲਾ ਲੈਂਦਾ ਹੈ, ਤਾਂ ਬਾਅਦ ਵਿੱਚ ਦੋਸਤੋ ਉਸ ਪਰਿਵਾਰ ਦੀ ਕੋਈ ਵੀ ਸਿੱਖ ਜਥੇਬੰਦੀ ਜਾਂ ਸਿੱਖ ਸੰਗਤ ਵੱਲੋਂ ਪੈਰਵਾਈ ਨਹੀਂ ਕੀਤੀ ਜਾਂਦੀ। ਅਜਿਹਾ ਹੀ ਦੋਸਤੋ ਮਾਮਲਾ ਸਾਹਮਣੇ ਆਇਆ, ਜਿੱਥੇ ਦੋਸਤੋ ਇੱਕ ਸਿੱਖ ਵੱਲੋਂ ਜਦੋਂ ਬੇਅਦਬੀ ਦਾ ਬਦਲਾ ਲਿੱਤਾ ਗਿਆ, ਜੇਲ੍ਹ ਦੇ ਵਿੱਚ ਜਾ ਕੇ ਉਸ ਸ਼ਖਸ ਨੂੰ ਮਾਰਿਆ ਗਿਆ, ਪਰ ਬਾਅਦ ਵਿੱਚ ਦੋਸਤੋ ਉਸ ਦੇ ਪਰਿਵਾਰ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਪਰ ਦੋਸਤੋ ਉਸ ਸਿੰਘ ਦੀ ਜੋ ਮਾਂ ਸੀ, ਉਸ ਨੇ ਜੋ ਆਪਣੇ ਗਹਿਣੇ ਸੀ ਉਹ ਵੀ ਸੁਨਿਆਰੇ ਕੋਲ ਰੱਖ ਦਿੱਤੇ ਸੀ। ਕੀ ਹੈ ਦੋਸਤੋ ਪੂਰਾ ਮਾਮਲਾ, ਇਸ ਬਾਰੇ bhai amritpal singh mehron ਨੇ ਜਾਣਕਾਰੀ ਦਿੱਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਇੱਕ ਤੁਹਾਨੂੰ ਚੀਜ਼ ਦਿਖਾਉਣੀ ਚਾਹੁੰਦਾ ਵਾਂ ਤੇ ਉਹ ਤੁਸੀਂ ਦੇਖ ਲਿਓ। ਇਹ ਜਿਹੜੇ ਗਹਿਣੇ ਆ ਸੋਨੇ ਦੇ ਆ, ਇਹ ਦੋ, ਇਹ ਆਪਣੇ ਸਿੱਖਾਂ ਦੀਆਂ ਮਾਵਾਂ ਚੋਂ ਇੱਕ ਮਾਂ ਦੇ ਆ ਤੇ ਕਿਸੇ ਸੂਰਮੇ ਦੀ ਮਾਂ ਦੇ ਆ ਇਹ ਗਹਿਣੇ। ਜਦੋਂ ਮਾਤਾ ਦਾ ਵਿਆਹ ਹੋਇਆ ਸੀ, ਉਹਦੇ ਪਰਿਵਾਰ ਨੇ ਉਹਨੂੰ ਪਾਏ ਸੀ। ਤੇ ਸ਼ਰਮ ਦੀ ਗੱਲ ਇਹ ਆ ਵੀ ਉਹ ਜੋ ਸੂਰਮਾ ਹੈਗਾ ਨੌਜਵਾਨ, ਅਸੀਂ ਉਹਦਾ ਨਾਂ ਨਹੀਂ ਲੈਣਾ ਨਾ ਪਰਿਵਾਰ ਦਾ, ਕਿਉਂਕਿ ਸਾਨੂੰ ਪਤਾ ਮੁੜ ਕੇ ਪਿੱਛੋਂ ਪਰੇਸ਼ਾਨੀ ਆਉਂਦੀ ਉਹਨਾਂ ਨੂੰ। ਉਹ ਨੌਜਵਾਨ ਨੇ ਬੇਅਦਬੀ ਕਰਨ ਵਾਲੇ ਨੂੰ ਜੇਲ੍ਹ 'ਚ ਮਾਰਿਆ।
ਉਹਦੇ ਪਿੱਛੇ ਪੁਲਿਸ ਪੈਂਦੀ ਆ ਤੇ ਪੁਲਿਸ ਤੋਂ ਖਹਿੜਾ ਛੁਡਾਉਣ ਲਈ ਜਾਂ ਜ਼ਮਾਨਤ ਕਰਾਉਣ ਲਈ ਕਿਵੇਂ ਵੀ ਪਰਿਵਾਰ ਨੇ ਭੱਜ ਨੱਠ ਕੀਤੀ, ਸਿਰਫ ਪਿੱਛੇ ਮਾਂ ਸੀ ਸ਼ਾਇਦ। ਤੇ ਉਸ ਮਾਂ ਨੇ ਇੱਕ ਸੁਨਿਆਰ ਕੋਲੇ ਇਹ ਵੀਹ ਹਜ਼ਾਰ ਰੁਪਏ ਚ ਗਹਿਣੇ ਰੱਖੇ ਹੋਏ ਸੀ। ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਸੀ, ਸਾਨੂੰ ਇਹ ਪਤਾ ਲੱਗਾ ਕਿਸੇ ਨੌਜਵਾਨ ਨੇ ਦੱਸਿਆ ਵੀ ਵੀਰ ਵੀ ਕੋਈ ਨੌਜਵਾਨ ਆ ਤੇ ਨਾਲ ਇਕੱਲੀ ਉਹਦੀ ਮਾਂ ਵਾ, ਵੀ ਉਹ ਕਹਿੰਦੇ ਆ ਵੀ ਸਾਡੇ ਕੋਲੇ ਸਾਨੂੰ ਵੀਹ ਹਜ਼ਾਰ ਰੁਪਏ ਦੀ ਲੋੜ ਆ, ਵੀ ਸਾਡੇ ਐਂ ਕਰਕੇ ਵੀ ਕੋਈ ਗਹਿਣੇ ਕਿਸੇ ਸੁਨਿਆਰੇ ਕੋਲੇ ਪਏ ਆ, ਪੈਸੇ ਦੇਣੇ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਸਾਨੂੰ ਇਸ ਗੱਲ ਦਾ ਜਦੋਂ ਕੱਲ ਪਤਾ ਲੱਗਾ, ਵੈਸੇ ਤਾਂ ਅਸੀਂ ਰਾਤ ਹੀ ਤੁਰ ਪਏ ਸੀ, ਵੀ ਉਹ ਮਾਂ ਸਿਰਫ ਉਹਦੀ ਨਹੀਂ ਹੈਗੀ, ਸਾਡੀ ਵੀ ਹੈਗੀ ਹੈ, ਸਿੱਖਾਂ ਦੀ ਮਾਂ ਵਾ, ਵੀ ਉਹਦੇ ਨੌਜਵਾਨ ਪੁੱਤ ਦੀ ਐਡੀ ਵੱਡੀ ਕੁਰਬਾਨੀ ਵੀ ਇੱਕ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਜੇਲ੍ਹ 'ਚ ਮਾਰ ਦੇਣਾ ਤੇ ਉਹ ਬਾਹਰ ਆ ਕੇ ਇੱਕ ਵੀਹ ਹਜ਼ਾਰ ਰੁਪਏ ਨੂੰ ਵੀ ਤਰਸੇ। ਤੇ ਇੱਕ ਹੋਰ ਵੱਡੀ ਗੱਲ ਆ ਵੀ ਇਹ ਪਏ ਵੀ ਇੱਕ ਸਿੱਖ ਕੋਲੇ ਗਹਿਣੇ ਸੀ। ਤੇ ਮਾਂ ਦਾ ਇਹ ਕਹਿਣਾ ਸੀ, ਅਸੀਂ ਮਾਤਾ ਜੀ ਨਾਲ ਜਦੋਂ ਗੱਲ ਕੀਤੀ, ਮਾਤਾ ਜੀ ਵੀ ਇਹ ਛੱਬੀ ਹਜ਼ਾਰ ਰੁਪਇਆ ਇਹਦਾ ਸੁਨਿਆਰ ਮੰਗਦਾ ਵਾ, ਵੀ ਆਪਾਂ ਨਵੇਂ ਨਾ ਬਣਾ ਲਈਏ। ਮਾਤਾ ਜੀ ਕਹਿੰਦੇ ਨਹੀਂ ਪੁੱਤ, ਇਹ ਤਾਂ ਵੀ ਮੇਰੇ ਪੇਕੇ ਪਰਿਵਾਰ ਦੀ ਨਿਸ਼ਾਨੀ ਆ। ਤੇ ਇਹ ਅਸੀਂ ਉਹ ਅੱਜ ਛਡਵਾ ਕੇ, ਤੇ ਉਸ ਪਰਿਵਾਰ ਨੂੰ ਨਹੀਂ ਪਤਾ ਹੈਗਾ, ਤੇ ਇਹ ਅਸੀਂ ਛਡਵਾ ਕੇ ਉਹਨਾਂ ਦੇ ਪੈਸੇ ਦੇ ਕੇ, ਤੇ ਉਹ ਜਿਹੜੇ ਪੈਸੇ ਹੈਗੇ ਆ ਉਹ ਭੈਣ ਗੁਰਪ੍ਰੀਤ ਕੌਰ ਨੇ ਭੇਜੇ ਆ, ਕੌਰ ਮੂਵਮੈਂਟ ਨੇ, ਤੇ ਉਹ ਅਸੀਂ ਅੱਜ ਉਸ ਮਾਤਾ ਨੂੰ ਦੇਣ ਚੱਲੇ ਆ। ਹਾਂ, ਇਹ ਵੀ ਹੋ ਸਕਦਾ ਅਸੀਂ ਉਸ ਪਰਿਵਾਰ ਨੂੰ ਜਾਈਏ, ਉਹਨਾਂ ਨੂੰ ਜਾ ਕੇ ਇਹ ਦਈਏ ਗਹਿਣੇ, ਤੇ ਪਰ ਅਸੀਂ ਪਰਿਵਾਰ ਦੀ ਵੀਡੀਓ ਨਹੀਂ ਬਣਾਉਣੀ ਚਾਹੁੰਦੇ, ਨਾ ਹੁਣ ਬਣਾਉਂਦੇ ਆ। ਇੱਕ ਪਰਿਵਾਰ ਸਾਡੇ ਕੋਲੇ ਪਹਿਲੋਂ ਵੀ ਚਾਰ ਕੁ ਦਿਨ ਪਹਿਲੋਂ ਅਸੀਂ ਪਰਿਵਾਰ ਨੂੰ ਮਿਲ ਕੇ ਆਏ ਆ। ਉਸ ਪਰਿਵਾਰ ਦੇ ਹਾਲਾਤ ਇਹ ਆ ਵੀ ਇੱਕ ਸਿੰਘ ਬੰਦੀ ਆ, ਜੇਲ੍ਹ 'ਚ ਬੰਦ ਆ ਨੌਜਵਾਨ, ਤੇ ਪਰਿਵਾਰ ਦੇ ਵਿੱਚ ਪਿੱਛੇ ਇਕੱਲੀ ਮਾਂ ਵਾ ਬਜ਼ੁਰਗ ਤੇ ਪਤਨੀ ਆ ਤੇ ਬੱਚਾ ਵੀ ਉਹਦੇ ਹੋਇਆ ਵਾ। ਤੇ ਤੁਸੀਂ ਹੈਰਾਨ ਹੋ ਜਾਓਗੇ, ਅਸੀਂ ਜਦੋਂ ਪਰਿਵਾਰ ਨੂੰ ਮਿਲਣ ਗਏ ਨਾ, ਤੇ ਮਾਤਾ ਜੀ ਕਿਸੇ ਦੇ ਘਰੇ ਕੰਮ ਕਰਨ ਗਏ ਹੋਏ ਸੀਗੇ ਉਹਨਾਂ ਦੇ ਝਾੜੂ ਪੋਚੇ ਦਾ, ਤੇ ਉਮਰ ਉਹਨਾਂ ਦੀ ਪੈਂਹਠ ਸੱਤਰ ਸਾਲ ਹੋਊਗੀ, ਬਜ਼ੁਰਗ। ਤੇ ਜਦੋਂ ਅਸੀਂ ਵੇਖਿਆ ਤੇ ਸਾਨੂੰ ਇਹ ਬਹੁਤ ਮਹਿਸੂਸ ਹੋਇਆ ਵੀ ਸਾਡੀਆਂ ਮਾਵਾਂ ਨਾਲ ਬਾਅਦ ਚ ਕੀ ਕੁਛ ਹੁੰਦਾ, ਕਿਉਂਕਿ ਪਿੱਛੇ ਜੇ ਵੇਖਿਆ ਅੰਮ੍ਰਿਤਪਾਲ ਸਿੰਘ ਸੰਧੂ ਦਾ ਜਦੋਂ ਚੱਕਰ ਪਿਆ ਸੀ, ਅਸੀਂ ਵੀ ਥੋੜਾ ਟਾਈਮ ਪਾਸੇ ਰਹੇ ਹਾਂ। ਕੋਈ ਵੀ ਬੰਦਾ ਬਾਹਰੋਂ ਜਾਂ ਪੰਜਾਬ ਦਾ ਕੋਈ ਇੱਕ ਵੀ ਸਿੱਖ ਹੱਥ ਖੜਾ ਕਰਕੇ ਕਹਿ ਦੇਵੇ ਵੀ ਅੱਜ ਤੱਕ ਪੰਜਾਂ ਸਾਲਾਂ ਦੇ ਵਿੱਚ ਕੋਈ ਇੱਕ ਵੀ ਨੌਜਵਾਨ ਜਾਂ ਕੋਈ ਸਿੱਖ ਨੁਮਾਇੰਦਾ ਸਾਡੇ ਘਰੇ ਗਿਆ ਹੋਵੇ ਵੀ bhai amritpal singh mehron ਕਿੱਥੇ ਆ। ਪਰ ਆਪਾਂ ਨੂੰ ਕੋਈ ਚੱਕਰ ਨਹੀਂ, ਮਹਾਰਾਜ ਦਾ ਹੱਥ ਚਾਹੀਦਾ, ਹੋਰ ਆਪਾਂ ਨੂੰ ਲੋੜ ਨਹੀਂ ਕਿਸੇ ਦੀ। ਇਹਨਾਂ ਚੀਜ਼ਾਂ ਵੱਲ ਧਿਆਨ ਰੱਖਿਆ ਕਰੋ। ਉਹ ਜੋ ਮਾ ਇੱਕ ਸਿੰਘ ਬੰਦੀ ਆ ਜੇਲ੍ਹ 'ਚ, ਉਹਨਾਂ ਦੇ ਪਰਿਵਾਰ ਦੇ ਵੀ ਬਹੁਤ ਮਾੜੇ ਹਾਲਾਤ ਆ। ਅਸੀਂ ਗਏ ਸੀ, ਸਾਡੇ ਕੋਲ ਦਸ ਹਜ਼ਾਰ ਰੁਪਈਆ ਸੀ, ਅਸੀਂ ਦੇ ਆਏ ਉਹਨਾਂ ਨੂੰ, ਕੇਰਾਂ ਪੰਜ ਸੱਤ ਦਸ ਦਿਨ ਉਹਨਾਂ ਦੇ ਲੰਘ ਜਾਣਗੇ ਸੌਖੇ। ਅਸੀਂ ਇਹ ਚਾਹੁੰਦੇ ਹਾਂ ਵੀ ਉਹਨਾਂ ਦੀ ਮਦਦ ਹੋ ਜਾਵੇ, ਮਾਤਾ ਕੰਮ ਨਾ ਕਰੇ, ਮਾਤਾ ਬਜ਼ੁਰਗ ਆ ਕਿਸੇ ਦੇ ਘਰੇ, ਅਸੀਂ ਨਹੀਂ ਚਾਹੁੰਦੇ ਉਹ ਦਿਹਾੜੀਆਂ ਕਰੇ। ਤੇ ਇਸ ਪਰਿਵਾਰ ਨੂੰ ਅੱਜ ਮਾਤਾ ਜੀ ਪਤਾ ਨਹੀਂ ਕਿੰਨੇ ਖੁਸ਼ ਹੋਣਗੇ, ਸਾਡੀ ਮਾਵਾਂ ਮਾਂ ਵਾ ਉਹ। ਤੇ ਇਹ ਉਹਨਾਂ ਦੇ ਜਿਹੜੇ ਗਹਿਣੇ ਹੈਗੇ ਅੱਜ ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਅੱਜ ਉਹਦੇ ਕੰਨਾਂ ਦੇ ਵਿੱਚ ਇਹ ਦੁਬਾਰਾ ਪੈ ਜਾਣ ਜਾਂ ਉਹ ਨਿਸ਼ਾਨੀ ਆਪਦੇ ਮਾਂ ਪਿਓ ਦੀ ਸਾਂਭ ਕੇ ਰੱਖਣ। ਤੇ ਸਿੱਖ ਪੰਥ ਨੂੰ, ਬਾਹਰ ਬੈਠੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ, ਧਿਆਨ ਰੱਖਿਆ ਕਰੀਏ ਇਹਨਾਂ ਗੱਲਾਂ ਦਾ ਵੀ ਜਿਨ੍ਹਾਂ ਨੌਜਵਾਨਾਂ ਦੀ, ਜਿਨ੍ਹਾਂ ਸੂਰਮਿਆਂ ਦੀ ਕੋਈ ਦੇਣ ਆ ਪੰਥ ਨੂੰ, ਭਾਵੇਂ ਇੱਕ ਪਰਸੈਂਟ ਹੀ ਆ, ਉਹਨਾਂ ਦੇ ਪਰਿਵਾਰ ਦਾ ਹਾਲ ਚਾਲ ਜ਼ਰੂਰ ਪੁੱਛਿਆ ਕਰੀਏ। ਨਹੀਂ ਐ ਦਿਲ ਟੁੱਟਦਾ ਤੇ ਗਾਂਹ ਉਹ ਨੌਜਵਾਨ ਗਾਂਹ ਵੀ ਇਹ ਗੱਲ ਕਹਿੰਦੇ ਆ ਵੀ ਕੋਈ ਫਾਇਦਾ ਨਹੀਂ, ਕੋਈ ਪਿੱਛੇ ਨਹੀਂ ਆਉਂਦਾ। ਸਿੱਧੀ ਡਾਇਰੈਕਟ ਗੱਲ ਕਰਿਆ ਕਰੀਏ ਉਹਨਾਂ ਦੇ ਪਰਿਵਾਰਾਂ ਨਾਲ। ਆਪਾਂ ਅਸੀਂ ਤੁਰੇ ਫਿਰਦੇ ਰਹਿੰਦੇ। ਅਸੀਂ ਹੁਣ ਛੇਆਂ ਕੁ ਮਹੀਨਿਆਂ ਤੋਂ ਇਦਾਂ ਕੋਈ ਪਰਿਵਾਰ ਨੂੰ ਸਾਹਮਣੇ ਨਹੀਂ ਲੈ ਕੇ ਆਉਂਦੇ, ਕਿਉਂਕਿ ਇਹ ਆ ਵੀ ਵੀਡੀਓ ਪਾਵਾਂਗੇ, ਪਰਿਵਾਰ ਨੂੰ ਮੁੜ ਕੇ ਪ੍ਰੋਬਲਮ ਆਊਗੀ। ਸਾਡਾ ਤਾਂ ਚਲੋ ਚੱਲਦਾ ਹੀ ਰਹਿੰਦਾ, ਸਾਡਾ ਕਿਹੜਾ ਕੋਈ ਘਰ-ਬਾਰ ਐਦਾਂ ਹੈਗਾ ਵੀ ਸਾਨੂੰ ਕੋਈ ਇੱਕ ਟਿਕਾਣੇ ਤੇ ਪੁੱਛ ਗਿੱਛ ਹੋ ਜੂ, ਜੋ ਹੋਊਗਾ ਵੇਖੀ ਜਾਊਗਾ। ਤੇ ਹੁਣ ਅਸੀਂ ਚੱਲੇ ਆ ਮਾਤਾ ਜੀ ਵੱਲ ਤੇ ਦੇਖਦੇ ਆ ਵੀ ਉਹ ਕੀ ਸੋਚਦੇ ਆ ਵਿਚਾਰੇ। ਤੇ ਸਾਡੀ ਇੰਨੀ ਕੁ ਪਹੁੰਚ ਸੀ ਜੀ, ਸਾਡੇ ਕੋਲ ਇੰਨੇ ਕੁ ਪੈਸੇ ਸੀ, ਅਸੀਂ ਉਹਨਾਂ ਨੂੰ ਛਡਵਾ ਕੇ ਦੇ ਚੱਲੇ ਆ। ਤੇ ਜੇ ਕੋਈ ਉਹ ਪਰਿਵਾਰ ਦੀ ਵੀ ਮਦਦ ਕਰਨਾ ਚਾਹੁੰਦਾ ਦੋਵਾਂ ਚੋਂ, ਤੇ ਉਹ ਜ਼ਰੂਰ ਦੱਸਿਓ। ਆਪਾਂ ਇਹਨਾਂ ਦੀ ਮਾਇਆ ਦੀ ਮਦਦ ਕਰਕੇ ਇਹਨੂੰ ਥੋੜਾ ਸਟੈਂਡ ਕਰੀਏ ਵੀ ਇਹ ਕਮਾਈ ਦਾ ਸਾਧਨ ਇਹਨਾਂ ਦਾ ਕੋਈ ਬਣ ਜੇ, ਕਮਾਈ ਕਰਨ ਤੇ ਜਾਂ ਇਹਨਾਂ ਸਾਰੀ ਉਮਰ ਲਈ ਰੋਟੀ ਪੈ ਜਾਣ, ਉਹ ਨੌਜਵਾਨ ਵੀ ਤੇ ਦੂਜਾ ਪਰਿਵਾਰ ਵੀ। ਅਸੀਂ ਕਿਸੇ ਪਰਿਵਾਰ ਦਾ ਐਡਰੈਸ ਨਹੀਂ ਦੇ ਸਕਦੇ, ਕਿਸੇ ਪਰਿਵਾਰ ਨੂੰ ਸਾਹਮਣੇ ਨਹੀਂ ਲਿਆ ਸਕਦੇ। ਹਾਂ, ਕੋਈ ਬੰਦਾ ਡੋਨੇਸ਼ਨ ਕਰਕੇ ਮਦਦ ਕਰਨਾ ਚਾਹੁੰਦਾ ਤਾਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਅਸੀਂ ਉਹਨਾਂ ਦੀ ਕਰਵਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਪੰਜਾਬ ਤੋਂ ਬਾਹਰ ਵੀ ਹੁਣ ਤਾਂ ਬੇਅਦਬੀ ਦੀਆਂ ਘਟਨਾਵਾਂ ਆਮ ਹੀ ਹੋ ਚੁੱਕੀਆਂ ਨੇ ਤੇ ਜੋ ਵੀ ਦੋਸਤੋ ਕੋਈ ਸਿੰਘ ਬੇਅਦਬੀ ਦੀ ਘਟਨਾ ਦਾ ਬਦਲਾ ਲੈਂਦਾ ਹੈ, ਜੋ ਵੀ ਦੋਸਤੋ bhai amritpal singh mehron ਨੇ ਇਸ ਸਿੰਘ ਸੂਰਮੇ ਦੀ ਗੱਲ ਦੱਸੀ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।